ਵਿਧਾਨ ਸਭਾ ਹਲਕਾ ਪੱਛਮੀ ਦੇ ਅਧੀਨ ਆਉਂਦੀ ਵਾਰਡ ਨੰਬਰ ਪਚੱਤਰ ਦੇ ਇਲਾਕਾ ਚੰਡੀਗੜ੍ਹ ਮੁਹੱਲਾ ਵਿਖੇ ਬੀਜੇਪੀ ਦੇ ਵਾਰਡ ਇੰਚਾਰਜ ਰਵਿੰਦਰ ਸਿੰਘ ਦੀ ਅਗਵਾਈ ਹੇਠ ਬੈਠਕ ਕੀਤੀ ਗਈ। ਇਸ ਬੈਠਕ ਦੌਰਾਨ ਬੀਜੇਪੀ ਹਲਕਾ ਪੱਛਮੀ ਤੋਂ ਇੰਚਾਰਜ ਕੁਮਾਰ ਅਮਿਤ ਅਤੇ ਸੀਨੀਅਰ ਨੇਤਾ ਜੋਗਿੰਦਰ ਸਿੰਘ ਅਠਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਇਲਾਕਾ ਵਾਸੀਆਂ ਨੂੰ ਕੇਂਦਰ ਦੀਆਂ ਸਕੀਮਾਂ ਬਾਰੇ ਜਾਣੂ ਕਰਵਾਇਆ। ਇਸ ਮੌਕੇ ਪੰਜਾਬ ਸਰਕਾਰ ਨੂੰ ਘੇਰਦਿਆਂ ਆਖਿਆ ਗਿਆ ਕਿ ਪੰਜਾਬ ਵਿੱਚ ਗੁੰਡਾਗਰਦੀ ਬਹੁਤ ਵੱਧ ਚੁੱਕੀ ਹੈ ਅਤੇ ਹਰ ਪਾਸੇ ਡਰ ਦਾ ਮਾਹੌਲ ਹੈ। ਬੰਟੀ ਪੰਡਿਤ, ਲਖਵਿੰਦਰ ਸਿੰਘ, ਸਰਬਜੀਤ ਸਿੰਘ, ਜਸਪਾਲ ਸਿੰਘ, ਗੁੱਜਰ ਸਿੰਘ, ਬਲਵਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਆਈਏ ਤੇ ਆਪਾਂ ਚਾਹ ਚੂਹ ਪੀਏ, ਤੇ ਮੈਂ ਇਹਨਾਂ ਨੂੰ ਉਸੇ ਟਾਈਮ ਹਾਂ ਕਰਤੀ ਸੀ। ਅੱਜ ਅਸੀਂ ਅਰਵਿੰਦਰ ਜੀ ਦੇ ਗ੍ਰਹਿ ਵਿਖੇ, ਜਿਹੜੇ ਇੱਥੇ ਦੇ ਇਲਾਕਾ ਵਾਸੀ ਹੈ ਚੰਡੀਗੜ੍ਹ ਮੁਹੱਲੇ ਦੇ ਗੁਰੂ ਦੀ ਵਡਾਲੀ 'ਚ, ਉੱਥੇ ਅਸੀਂ ਸਾਰਿਆਂ ਨਾਲ ਚਾਹ ਤੇ ਚਰਚਾ ਅੱਜ ਕੀਤੀ ਹੈ। ਅਤੇ ਚਾਰ ਸਾਲ ਹੋ ਗਏ ਪੰਜਾਬ ਸਰਕਾਰ ਨੂੰ ਆਏ ਹੋਏ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਕਈ ਵਾਅਦੇ ਅਮੀਰਾਂ ਲਈ ਵੀ ਕੀਤੇ ਹੋਣੇ, ਗਰੀਬਾਂ ਲਈ ਵੀ ਕੀਤੇ ਸੀ, ਮਹਿਲਾਵਾਂ ਲਈ ਕੀਤੇ ਸੀ, ਕਿਸਾਨਾਂ ਲਈ ਵੀ ਕੀਤੇ ਸੀ। ਜਿਹੜੀ ਉਹਨਾਂ ਨੇ ਗਰੰਟੀਆਂ ਦਿੱਤੀ ਸੀ, ਅਸੀਂ ਅੱਜ ਉਹ ਗਰੰਟੀਆਂ, ਉਸ ਗਰੰਟੀ ਦਾ ਪੁੱਛਣਾ ਹੈ ਕਿ ਉਹਨਾਂ ਲੋਕਾਂ ਦੀ ਮੰਗ ਜਿਹੜੀ ਉਹਨਾਂ ਦੇ ਉਹਨਾਂ ਦੇ ਜਿਹੜੇ ਉਹ ਵਾਅਦੇ ਕੀਤੇ ਸੀ ਉਹਨਾਂ ਨੇ, ਉਹ ਪੂਰੇ ਕੀਤੇ ਕਿ ਨਹੀਂ ਕੀਤੇ। ਅਸੀਂ ਤਾਂ ਇਲਜ਼ਾਮ ਲਾਉਂਦੇ ਰਵਾਂਗੇ ਕਿ ਜੀ ਉਹਨਾਂ ਨੇ ਨਹੀਂ ਕੀਤੇ, ਪਰ ਜਦ ਅਸੀਂ ਪਬਲਿਕ ਵਿੱਚ ਜਾਂਦੇ ਤਾਂ ਪਬਲਿਕ ਦਾ ਜਿਹੜਾ ਮਾਹੌਲ ਹੈ, ਪਬਲਿਕ ਦਾ ਜਿਹੜਾ ਰੋਸ਼ ਹੈ ਪ੍ਰਤੀ ਆਮ ਆਦਮੀ ਪਾਰਟੀ ਦੇ ਪ੍ਰਤੀ, ਉਹ ਲੋਕਾਂ ਦਾ ਪਤਾ ਲੱਗਦਾ। ਅਤੇ ਅੱਜ ਇਸੀ ਸਿਲਸਿਲੇ 'ਚ ਗੁਰੂ ਕੀ ਵਡਾਲੀ ਵਾਰਡ ਨੰਬਰ ਸੈਵਨਟੀ ਫਾਈਵ 'ਤੇ ਚੰਡੀਗੜ੍ਹ ਮੁਹੱਲੇ 'ਚ ਅਸੀਂ ਅਰਵਿੰਦਰ ਜੀ ਦੇ ਘਰ ਬੈਠੇ ਅਤੇ ਲੋਕਾਂ ਨਾਲ ਮਿਲੇ, ਰੂਬਰੂ ਹੋਏ ਅਤੇ ਉਹਨਾਂ ਦੇ ਵਿਚਾਰ ਸੁਣੇ।
ਦੇਖੋ ਜੀ, ਇਹ ਵਾਰਡ ਦੇ ਵਿੱਚ ਵੀ ਬਹੁਤ ਜ਼ਿਆਦਾ ਮੁਸ਼ਕਿਲਾਂ ਆਉਂਦੀਆਂ ਆ, ਭਾਵੇਂ ਕੂੜੇ ਦਾ ਲਾ ਲਓ ਅਤੇ ਭਾਵੇਂ ਲਾ ਲਓ ਆਪਣੇ ਸੀਵਰ ਸਮੱਸਿਆ। ਅਸੀਂ ਜਿੱਥੇ ਵੀ ਜਾਂਦੇ ਹਾਂ ਨਾ, ਜਿਹੜੀ ਵੀ ਗਲੀ ਦੇ ਵਿੱਚ ਜਾਂਦੇ ਹਾਂ, ਉੱਥੇ ਜ਼ਿਆਦਾ ਸੀਵਰ ਦੀ ਸਮੱਸਿਆ ਹੈਗੀ ਜੀ। ਅਤੇ ਬਾਕੀ ਕੂੜੇ ਦੀ ਵੀ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਪਈ ਹੈ। ਇੱਕ ਜਿਹੜਾ ਆ ਕਿ ਵੀ ਆਹ ਜਿਹੜੀ ਸਰਕਾਰ ਆਪਣੇ ਚਾਰ ਸਾਲ ਤੋਂ ਆਈ ਆਪ ਸਰਕਾਰ, ਇਹਦੇ ਵਿੱਚ ਬਦਮਾਸ਼ੀ ਬਹੁਤ ਜ਼ਿਆਦਾ ਵੱਧ ਗਈ ਆ। ਇਹ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਗੋਲੀ ਚੱਲਦੀ ਪਈ ਆ, ਕਿਤੇ ਨਾ ਕਿਤੇ ਕੋਈ ਮੌਤ ਹੁੰਦੀ ਪਈ ਆ, ਕਿਤੇ ਨਾ ਕਿਤੇ ਕੋਈ ਜਾਂ ਨਸ਼ੇ ਨਾਲ ਮਰਦੇ ਪਏ ਆ। ਇਹ ਬਹੁਤ ਜ਼ਿਆਦਾ ਕੰਮ ਖਰਾਬ ਹੁੰਦਾ ਪਿਆ ਜੀ, ਇਹ 'ਤੇ ਰੋਕ ਨਹੀਂ ਲੱਗਦੀ ਪਈ। ਅਤੇ ਕਈ ਵਾਰੀ ਮੈਂ ਜਦੋਂ ਵੀ ਮੀਟਿੰਗ ਦੇ ਵਿੱਚ ਕਿਤੇ ਵੀ ਗਏ ਹਾਂ ਤਾਂ ਇਹੀ ਇਹੋ ਗੱਲ ਕਹਿੰਦੇ ਹਾਂ ਕਿ ਵੀ ਜਿਹੜੀ ਯੂਪੀ ਦੇ ਵਿੱਚ ਸਰਕਾਰ ਹੈ, ਯੋਗੀ ਸਰਕਾਰ ਆ, ਉੱਥੇ ਕਿਉਂ ਇੰਨਾ ਸ਼ਿਕੰਜਾ ਕੱਸਿਆ ਹੋਇਆ ਬਦਮਾਸ਼ਾਂ ਅਤੇ ਗੈਂਗਸਟਰਾਂ ਦੇ ਉੱਤੇ? ਉੱਥੇ ਕਿਉਂ ਨਹੀਂ ਬਦਮਾਸ਼ੀ ਹੁੰਦੀ ਪਈ ਇੰਨੀ? ਅਤੇ ਕਹਿਣ ਦਾ ਮਤਲਬ ਇਹੋ ਹੀ ਆ ਕਿ ਵੀ ਜੇ ਆਪਾਂ ਚਾਹਵਾਂਗੇ ਤਾਂ ਪੂਰੇ ਪੰਜਾਬ ਦੇ ਵਿੱਚ ਇੱਥੇ ਭਾਜਪਾ ਦੀ ਸਰਕਾਰ ਆਏਗੀ, ਮੋਦੀ ਸਰਕਾਰ ਦੀ ਆਏਗੀ, ਡਬਲ ਇੰਜਨ ਦੀ ਸਰਕਾਰ ਆਏਗੀ, ਅਤੇ ਜ਼ਰੂਰ ਇੱਥੇ ਨਸ਼ੇ 'ਤੇ ਵੀ ਰੋਕ ਲੱਗੇਗੀ ਅਤੇ ਆਪਣੇ ਜਿਹੜਾ ਹੈਗਾ ਆ ਬਦਮਾਸ਼ੀ ਗੈਂਗਸਟਰ, ਇਹਦੇ ਉੱਤੇ ਵੀ ਰੋਕ ਲੱਗੇਗੀ।